ਬਈ ਇੱਕ ਟਰੱਕ ਡਰਾਈਵਰ ਦੀ ਜ਼ਿੰਦਗੀ ਕੀ ਹੁੰਦੀ ਹੈ? ਆਪਾਂ ਹਾਰਨ ਮਾਰ ਕੇ ਲੰਘ ਜਾਂਦੇ ਆ, ਕੋਈ ਨਸ਼ੇੜੀ ਕਹਿੰਦਾ, ਕੋਈ ਅਮਲੀ ਕਹਿੰਦਾ, ਹਨਾ, ਪਰ ਉਹਨਾਂ ਦੀ ਜ਼ਿੰਦਗੀ ਹੈ ਨਾ ਜਿਹੜੀ, ਉਹ ਕੀ ਹੁੰਦੀ ਹੈ, ਅੱਜ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਆ ਬਾਈ ਕੋਲੋਂ ਸੁਣੋ ਵੀ ਕੀ ਜ਼ਿੰਦਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਤੁਹਾਡੇ ਨਾਲ ਨਾ ਇੱਕ ਗੱਲ ਸ਼ੇਅਰ ਕਰਦੇ ਆ। ਚਲੋ ਹੁੰਦੀ ਤਾਂ ਸਾਰੇ ਭਰਾਵਾਂ ਨਾਲ ਹੀ ਆ ਨਾ, ਵੀ ਦੁੱਖ ਜਿਹਾ ਬਹੁਤ ਲੱਗਦਾ ਜਦੋਂ ਸਾਲਾ ਇਹੋ ਜਿਹਾ ਕੁਛ ਹੋਵੇ। ਮੰਨ ਲਓ ਗੱਡੀ ਲੱਗੀ, ਚਾਰ ਦਿਨਾਂ ਬਾਅਦ ਭਰਨ ਲੱਗੀ, ਚਲੋ ਤੜਕੇ ਭਰਨ ਗਈ, ਦਸ ਗਿਆਰਾਂ ਵਜੇ ਸ਼ਾਮ ਤੱਕ ਭਰ ਗਈ। ਬਾਈ ਜੀ, ਪੰਜ ਸੌ ਰੁਪਿਆ ਕੰਡਾ, ਤੇ ਰੱਬ ਤੁਹਾਡਾ ਭਲਾ ਕਰੇ, ਬਾਈ ਸੌ ਰੁਪਿਆ ਡਾਲਾ, ਇੱਕ ਹਜ਼ਾਰ ਪੰਜਾਹ ਇਕੱਠੇ ਪਏ ਸੀ, ਸੌ ਰੁਪਿਆ ਚਾਹ ਪਾਣੀ ਲੈ ਜਾਂਦੇ। ਚਲੋ ਮਾੜਾ ਮੋਟਾ ਗਾਉਣ ਦਾ ਵੀ ਚੱਲ ਰੱਸਾ ਪੜਾ ਪਵਾ ਦੇਣਗੇ, ਪਾਉਣਾ ਕਰਨਾ ਤਾਂ ਕਿਹਨੇ ਹੁੰਦਾ। ਸਾਢੇ ਤਿੰਨ ਸੌ ਰੁਪਿਆ ਮੰਡੀ ਦੀ ਪਰਚੀ ਜੋੜੀ ਚੱਲੋ, ਪੰਜ ਸੌ ਰੁਪਿਆ ਮੁਨਸੀਆਣਾ, ਤੇ ਜਿਹੜਾ ਅਸੀਂ ਜਾ ਕੇ ਬੇਟੀ ਆਪ ਜਾ ਕੇ ਅਗਲੇ ਦੀ ਦੁਕਾਨ ਤੇ ਲੈ ਕੇ ਆਉਂਦੇ ਆ, ਉਹਦਾ ਪੰਜ ਸੌ ਰੁਪਿਆ ਮੁਨਸੀਆਣਾ, ਵੀ ਸਾਡਾ ਗਲ ਕਿਵੇਂ ਵੱਢਿਆ ਜਾਂਦਾ ਹੈ। ਚਲੋ ਹੋਈ ਬੀਤੀ, ਚੱਲੇ ਭਰ ਕੇ, ਭਰ ਕੇ ਚੱਲੇ, ਦਸ ਗਿਆਰਾਂ ਵਜੇ ਬੇਟੀ ਮਿਲੀ। ਮੁੜ ਕੇ ਕੀ ਹੁੰਦਾ ਹੈ ਕਿ ਮਗਰ ਉਦਾਂ ਹੀ ਮੋਟਰਸਾਈਕਲ ਵਾਲਾ ਕੋਈ, ਚਾਹੇ ਕੋਈ ਆਪਦਾ ਮੰਡੀ 'ਚ ਹੀ ਆਉਂਦਾ ਹੋਵੇ, ਕਿ ਦਿਲ ਐਂ ਕਰਦਾ ਹੁੰਦਾ ਹੈ ਗੱਟੇ ਨਾ ਲਾ ਲੇ, ਜਿਹੜਾ ਯਾਰ ਮਗਰ ਲਾਈ ਆਉਂਦਾ, ਗੱਟੇ ਨਾ ਲਾ ਲੇ। ਕਦੇ ਕਨੈਕਟਰ ਸਾਈਡ ਨਿਗਾਹ, ਕਦੇ ਡਰਾਈਵਰ ਸਾਈਡ, ਕਦੇ ਡਾਹਣੇ ਬਣੀ, ਕਦੇ ਉਹਦੇ ਬਣੀ। ਚਲੋ ਉਹ ਤੋਂ ਬਚਦੇ ਆ, ਨਿਕਲੇ ਆਉਂਦੇ ਆ, ਗਾਹਾਂ ਆਉਂਦੇ ਆ। ਹੈ ਤਾਂ ਸਾਡੇ ਡਰਾਈਵਰ ਭਰਾ ਨੇ, ਠੀਕ ਹੈ, ਮੈਂ ਮਾੜਾ ਨਹੀਂ ਬੋਲਦਾ ਉਹਨਾਂ ਨੂੰ, ਉਹ ਵੀ ਉਹਨਾਂ ਨੂੰ ਵੀ ਜਨਾਨੀ ਨੇ ਜਨਮ ਦਿੱਤਾ, ਸਾਨੂੰ ਨੂੰ ਵੀ ਸਾਨੂੰ ਵੀ ਜਨਾਨੀ ਨੇ ਜਨਮ ਦਿੱਤਾ। ਵੈਸੇ ਥੋੜਾ ਸਾਨੂੰ ਹੋਰ ਨਿਗਾਹ ਨਾਲ ਦੇਖਿਆ ਜਾਂਦਾ, ਸਮਝਣ ਵਾਲੇ ਤਾਂ ਸਮਝ ਜਾਣਗੇ ਕਿ ਸਾਨੂੰ ਥੋੜਾ ਜਿਹਾ ਹੋਰ ਨਿਗਾਹ ਨਾਲ ਦੇਖਿਆ ਜਾਂਦਾ, ਜਿਹੜੇ ਅਸੀਂ ਟਰੱਕ ਲਾ ਲਾ, ਘੋੜੇ ਲਾ ਲਾ, ਮੰਨ ਲਓ ਵੀ ਇਹ ਲੈਣ ਚ ਟਰੱਕ ਗੱਡੀ ਲੈਣ ਚ, ਮੈਂ ਗੱਲ ਨਾਲ ਬੱਸਾਂ ਵਾਲਿਆਂ ਦੀ ਵੀ ਕਰ ਰਿਹਾ। ਉਦੋਂ ਬਾਅਦ ਕੀ ਹੁੰਦਾ ਹੈ, ਬੱਸ ਅੱਡੇ ਚੋਂ ਨਿਕਲਦੀ ਹੈ, ਅੱਡੇ ਚੋਂ ਉੱਥੋਂ ਉਹਦੀ ਟਾਕੀ ਪਿੱਛੋਂ ਟਾਕੀ ਕੋਲੋਂ ਖੜਕਾਈ ਜਾਂਦੀ ਹੈ ਚਾਦਰ, ਚੱਲ ਵੀ ਚੱਲ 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 ਚੱਲ। ਪਤਾ ਤਾਂ ਰੱਬ ਜਾਣੇ, ਉਹ ਇਸ਼ਾਰਾ ਕਰ ਦਿੰਦੇ ਨੇ ਵੀ ਹੌਲੀ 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 ਹੌਲੀ। ਉਹ ਬਈ ਕਰਦਾ ਕਰਾਉਂਦਾ ਉੱਥੇ ਨਾ, ਖੁਦ ਦੇਖੇ ਹੋਏ ਨੇ, ਪੰਜ ਸੱਤ ਮਿੰਟ ਟਾਈਮ ਖਾ ਜਾਂਦੇ ਨੇ ਉਹ।
ਪੰਜ ਸੱਤ ਮਿੰਟ ਖਾ ਗਿਆ ਉੱਥੇ, ਮੰਨ ਲੈ ਇੱਕ ਦੋ ਮਿੰਟ ਗਾਹਾਂ ਵਾਲੇ ਅੱਡੇ ਦੇ ਖਾ ਗਿਆ, ਨਿਕਲਦਾ ਕਰਦਾ ਦਸ ਪੰਜ ਸੱਤ ਮਿੰਟ ਖਾ ਜਾਂਦੇ ਨੇ ਉੱਥੇ ਉਹ। ਚਲੋ ਗਾਹਾਂ ਵਾਲੇ ਅੱਡੇ ਤੇ ਇੱਕ ਦੋ ਇੱਕ ਅੱਧਾ ਡੇਢ ਮਿੰਟ ਦੋ ਮਿੰਟ ਗਾਹਾਂ ਖਾ ਲਏ। ਚਲੋ ਜੀ, ਉਹਨਾਂ ਕੋਲ ਟਾਈਮ ਖਿੱਚਵਾ ਹੋ ਜਾਂਦਾ ਪੂਰਾ, ਕਿਉਂਕਿ ਪਿੱਛੇ ਖਾਇਆ ਟਾਈਮ ਤਾਂ। ਫਿਰ ਉਹ ਕੀ ਕਰਦੇ ਨੇ ਬਾਈ, ਉਹ ਗੱਡੀ ਹੈਟ ਵਾਲੀ ਕੋਈ ਨਹੀਂ ਦੇਖਦੇ ਵੀ ਹੈਟ ਹੈ ਇਹਦੇ ਕੋਲੇ, ਅੱਠ ਨੌ ਬੋਰੀਆਂ ਦੀ ਹੈਟ ਹੈ। ਮੈਂ ਇੱਕ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਉਹ ਉਹ ਪਤਾ ਕਿ ਫਿਰ ਉਹਦੇ ਚ ਕੀ ਕਹਿੰਦੇ ਨੇ ਵਿੱਚ ਬੱਸਾਂ ਵਾਲੇ ਵੀ ਨਾ ਇੰਨਾ ਪਾਇਆ ਕਰੋ ਯਾਰ ਤੁਸੀਂ, ਤੁਹਾਨੂੰ ਕਿਹੜਾ ਅਸੀਂ ਕਹਿੰਦੇ ਹੁੰਦੇ ਆ। ਠੀਕ ਹੈ, ਚਲੋ ਕੋਈ ਗੱਲ ਨਹੀਂ, ਸਾਡੇ ਭਰਾ ਨੇ, ਅਸੀਂ ਤਾਂ ਸਮਝਦੇ, ਚਲੋ ਉਹ ਨਹੀਂ ਸਮਝਦੇ, ਚਲੋ ਪਰਮਾਤਮਾ ਭਲੀ ਕਰੇ ਉਹਨਾਂ ਦੀ, ਹਨਾ। ਫਿਰ ਉਹ ਕੀ ਕਰਦੇ ਨੇ, ਹਾਰਨ ਦੇ ਹੱਥ ਧਰ ਲੈਂਦੇ ਨੇ, ਪੜੈ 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 ਕਰਦੇ ਤੁਰੇ ਆਉਣਗੇ। ਉਹ ਭਲੇ ਮਾਨਸੋ, ਤੁਸੀਂ ਤਾਂ ਡਰਾਈਵਰ ਹੋ ਯਾਰ, ਤੁਸੀਂ ਤਾਂ ਬਾਈ ਡਰਾਈਵਰ ਹੋ, ਹੱਥ ਬੰਨ੍ਹ ਕੇ ਬੇਨਤੀ ਕਰਦਾ ਮੈਂ ਤੁਹਾਨੂੰ ਵੀ, ਤੁਸੀਂ ਤਾਂ ਡਰਾਈਵਰ ਹੋ। ਮੇਰੇ ਨਾਲ ਅੱਜ ਖੁਦ ਬੀਤੀ ਆ ਮੇਰੇ ਨਾਲ ਅੱਜ ਵੀ ਤੁਸੀਂ ਤਾਂ ਡਰਾਈਵਰ ਬੰਦੇ ਹੋ, ਤੁਹਾਨੂੰ ਤਾਂ ਇਹ ਚੀਜ਼ਾਂ ਬਾਰੇ ਪਤਾ ਹੈ ਯਾਰ ਵੀ ਇੰਨੇ ਹੈਟ ਵਾਲੀ ਮਾਲ ਵਾਲੀ ਗੱਡੀ ਛੇਤੀ ਐਮਰਜੈਂਸੀ ਬ੍ਰੇਕ ਨਹੀਂ ਲੈਂਦੀ ਹੁੰਦੀ। ਤੇ ਅਸੀਂ ਸਾਡੀ ਨਿਗਾਹ ਤਾਂ ਡਾਹਣਿਆਂ ਬਣੀ ਵੀ ਹੁੰਦੀ ਆ, ਤੁਹਾਡੇ 'ਚ ਵੀ ਹੁੰਦੀ ਹੈ, ਤੁਹਾਡੇ 'ਚ ਵੀ ਸਾਨੂੰ ਪਤਾ ਹੁੰਦਾ ਵੀ ਉਹ ਅੱਡਾ ਆ ਗਿਆ, ਵੀ ਹੋ ਸਕਦਾ ਮਾੜਾ ਜਿਹਾ ਪੈਰ ਦੱਬ ਲਾ ਯਾਰ, ਉਹਦਾ ਡਾਹਣੇ ਨੇ, ਮਾੜਾ ਜਿਹਾ ਖਿੱਚ ਕੇ ਕੱਢ ਲਾਂਗੇ, ਜਦੋਂ ਇਹ ਸਵਾਰੀਆਂ ਚੜਾਊਗਾ ਆਪਾਂ ਹੋਰ ਲੰਘ ਜਾਂਗੇ ਕਿਲੋਮੀਟਰ, ਗਾਹਾਂ ਵਾਲਾ ਅੱਡਾ ਵੀ ਪਾਰ ਕਰ ਜਾਂਗੇ ਇਹਦੇ ਸਵਾਰੀਆਂ ਚੜਾਉਂਦੇ ਚੜਾਉਂਦੇ। ਪਰ ਤੁਹਾਡੇ ਤੁਸੀਂ ਵੀ ਮਜਬੂਰ ਹੋ ਜਾਂਦੇ। ਕਿਉਂ ਮਜਬੂਰ ਹੋ ਜਾਂਦੇ ਹੋ? ਕਿ ਟਾਈਮ ਤਾਂ ਪਿੱਛੇ ਪੰਜ ਪੰਜ ਸੱਤ ਮਿੰਟ ਤਾਂ ਪਿੱਛੇ ਖਾਇਆ ਏ ਤੁਸੀਂ, ਹੁਣ ਗਾਹਾਂ ਤੁਹਾਨੂੰ ਵੜਨ ਨਹੀਂ ਦੇਣਾ ਕਿਸੇ ਨੇ, ਉਹ ਵੀ ਪੂਰੇ ਕਰਨੇ ਨੇ ਤੁਸੀਂ। ਫਿਰ ਬਾਈ ਤੁਸੀਂ ਧੱਕੇਸ਼ਾਹੀ ਨਾਲ ਪੂਰੇ ਕਰਦੇ ਹੋ, ਠੀਕ ਹੈ, ਤੁਸੀਂ ਇਹ ਚੀਜ਼ਾਂ ਨਹੀਂ ਦੇਖਦੇ। ਚਲੋ ਪਰਮਾਤਮਾ ਤੁਹਾਡਾ ਭਲਾ ਕਰੇ। ਉਸ ਤੋਂ ਬਾਅਦ ਹੁੰਦੀ ਹਵਾਉਂਦੀ ਹੈ ਜੀ, ਚਲੋ ਐਂ ਧੂਹ ਘੜੀਸ ਕਰਦੇ ਤੁਰੇ ਆਉਂਦੇ ਆ, ਵਾਹਿਗੁਰੂ ਨੂੰ ਯਾਦ ਕਰਦੇ ਵੀ ਸੱਚੇ ਪਾਤਸ਼ਾਹ ਚਲੋ ਸੁੱਖ ਸਾਂਦ ਨਾਲ ਜਾ ਵੜੀਏ। ਉਸ ਤੋਂ ਬਾਅਦ ਦੇ ਵਿੱਚ ਕੀ ਹੁੰਦਾ ਹੈ ਕਿ ਸੈਲਰ ਚ ਆਉਂਦੇ ਆ, ਚਲੋ ਜੀ ਬਾਹਰਲੇ ਪਾਸੇ ਚਾਰ ਸੌ ਕੰਡਾ ਤੇ ਬਾਕੀ ਡਾਲਾ ਤੇ ਚਲੋ ਉਦੋਂ ਬਾਅਦ ਦੇ ਵਿੱਚ ਗੱਡੀ ਖਾਲੀ ਹੋ ਜਾਂਦੀ ਹੈ।
ਹਾਂ, ਹਾਂਜੀ।
ਚਲੋ ਕਾਗਜ਼ ਪੱਤਰ ਮਿਲਦੇ ਆ, ਪਹੁੰਚ ਪਹੁੰਚ ਮਿਲਦੀ ਹੈ। ਕਿੰਨਾ ਘਟ ਗਿਆ ਬਾਈ? ਤਿੰਨ ਕੁਆਂਟਲ ਘਟ ਗਿਆ। ਕਿੰਨਾ? ਅੱਠ ਹਜ਼ਾਰ ਰੁਪਇਆ ਕੱਟਿਆ ਜਾਊ, ਸੱਤ ਕੱਟਿਆ ਜਾਊ। ਤੇ ਜਦੋਂ ਸੱਤ ਕੱਟਿਆ ਜਾਊਗਾ, ਚਲੋ ਠੀਕ ਹੈ ਜੀ, ਪਹੁੰਚ ਲੈ ਕੇ ਤੁਰ ਪੈਂਦੇ। ਮਾਲਕ ਨੂੰ ਵੀ ਹੁੰਦਾ ਵੀ ਗੱਡੀ ਗੇੜਾ ਲਾ ਕੇ ਗਈ ਹੈ।
ਜਦੋਂ ਮਾਲਕ ਕੋਲੇ ਜਾਈਦਾ, ਇੱਕ ਤਾਂ ਉਧਰਲੇ ਕੰਡੇ ਦੀ ਪਰਚੀ ਹੁੰਦੀ ਹੈ, ਕਿਉਂਕਿ ਵੱਧ ਲੈ ਲੈਂਦੇ ਹਾਂ, ਇੱਕ ਇੱਧਰਲੇ ਦੀ ਹੁੰਦੀ ਹੈ, ਦੋ ਪਰਚੀਆਂ ਹੋ ਗਈਆਂ, ਬਾਕੀ ਪਹੁੰਚ ਹੋ ਗਈ। ਤੇ ਬਾਕੀ ਡੀਜ਼ਲ ਪਵਾ ਕੇ ਗਏ ਹੁੰਦੇ, ਇੱਕ ਕੰਪਿਊਟਰ ਪਰਚੀ ਹੋ ਗਈ, ਇੱਕ ਹੱਥ ਵਾਲੀ ਪਰਚੀ ਹੋ ਗਈ, ਤਿੰਨ ਚਾਰ ਕਾਗਜ਼ ਹੋ ਗਏ। ਚੱਲ ਇੱਧਰੋਂ ਵੀ ਭਰ ਕੇ ਗਏ ਹੁੰਦੇ ਆ, ਖਰਚਾ ਥੋੜਾ ਘਣਾ ਲੈ ਜਾਂਦੇ ਹੁੰਦੇ ਆ। ਚਲੋ ਉਹਨੂੰ ਵੀ ਜਦੋਂ ਕਾਗਜ਼ ਜਾ ਕੇ ਫੜਾਈ ਦੇਣ, ਉਹਨੂੰ ਇਹ ਐਂ ਹੋ ਜਾਂਦਾ ਵੀ ਹਾਂ ਚਲੋ ਯਾਰ ਦੋ ਗੇੜਿਆਂ ਦੀਆਂ ਪਹੁੰਚਾਂ ਨੇ, ਖਾਸੇ ਕਾਗਜ਼ ਜੇ ਲਿਆ ਹੈਗਾ। ਪਰ ਜਦੋਂ ਉਹ ਹਿਸਾਬ ਲਾ ਕੇ ਸਾਰਾ ਕੁਛ ਦੇਖਦਾ, ਫਿਰ ਉਹ ਬੈਠਾ ਸੀ ਕੁਰਸੀ ਤੇ ਸਿਰ ਮਾਰਦਾ, ਭੈਣ ਚੋ ਪੰਪ ਵਾਲੇ ਦੇ ਵੀ ਨਹੀਂ ਪੂਰੇ ਹੋਣੇ ਤਾਂ ਯਾਰ। ਉਹ ਕਹਿੰਦਾ ਬਾਊ ਜੀ ਤਾਂ ਧੱਕਾ ਹੈ ਤੁਹਾਡਾ, ਵੀ ਡਰਾਈਵਰ ਨਾਲ ਗੱਲ ਕਰ ਦੇਖ ਤੂੰ, ਅਸੀਂ ਤਾਂ ਹੁਣ ਉੱਥੇ ਵਾਲੇ ਕੰਡੇ ਤੇ ਮਾਲ ਲੈਣਾ ਨਾ, ਉੱਥੇ ਵਾਲੇ ਕੰਡੇ ਤੇ ਮਾਲ ਲੈਣਾ ਅਸੀਂ ਤਾਂ। ਕੰਡੇ ਤੇ ਤਾਂ ਉੱਥੇ ਵਾਲੇ ਤੇ ਲੈਣਾ ਹੈ, ਜਿਹੜੀ ਹਰੀ ਘਾਹ ਵਰਗੀ ਵੱਢ ਕੇ ਭਰਾਈ ਹੈ, ਉਹ ਡਰਾਈਵਰ ਕੋਈ ਖਾ ਤਾਂ ਗਿਆ ਨਹੀਂ। ਤੇ ਡਰਾਈਵਰ ਨੇ ਐ ਨਹੀਂ ਪਤਾ ਵੀ ਸਾਰੇ ਰਾਤ ਢਿੱਡ ਸਾਰੀ ਰਾਤ ਢਿੱਡ ਫੂਕਦੇ ਹੀ ਤੁਰਿਆ ਆਵੇ। ਉੱਥੇ ਚਾਹ ਦਾ ਕੱਪ ਪੀ ਲਿਆ, ਲੰਘ ਚੱਲ ਗਏ ਯਾਰ, ਉਹ ਬਾਜ਼ਾਰ 'ਚ ਰਸ਼ ਹੋ ਜਾਂਦਾ। ਚੱਲ ਯਾਰ ਮਾੜਾ ਜਿਹਾ ਲੰਘ ਚੱਲ ਗਏ, ਉਹ ਤੜਕੇ ਪੰਜ ਕੁ ਵਜੇ ਉਹ ਆਰਟੀਓ ਨਿਕਲ ਆਉਂਦਾ। ਫਿਰ ਉਹ ਰੋਟੀ ਬਣੀ ਤਾਂ ਝਾਕਦੇ ਨਹੀਂ। ਦਹੀਂ ਬਾਈ ਮਾੜਾ ਜਿਹਾ ਹਿੰਮਤ ਨਾਲ ਚਾਹ ਕਰਾਂ, ਮੈਂ ਮਾੜਾ ਜਿਹਾ ਭੱਜ ਕੇ ਟਾਇਰਾਂ ਤੇ ਹੱਥ ਮਾਰਿਆ ਵਾਂ, ਨਾਲੇ ਮਾੜਾ ਜਿਹਾ ਬੈਠਾ ਦੇਖਿਆ ਵਾਂ। ਆਹ ਹਾਲਾਤ ਨੇ ਸਾਡੇ। ਪਰ ਲੋਕ ਪਤਾ ਨਹੀਂ ਕਾਹ ਤੋਂ ਸਾਨੂੰ ਦਿੱਤਾ ਤਾਂ ਸਾਨੂੰ ਵੀ ਮੰਨ ਲਾ ਵੀ ਮਾਂ ਨੇ ਜਨਮ ਹੈ, ਜਨਾਨੀ ਨੇ ਜਨਮ ਦਿੱਤਾ ਸਾਨੂੰ, ਕੋਈ ਜਾਨਵਰ ਨੇ ਤਾਂ ਕਿਸੇ ਨੇ ਜਨਮ ਨਹੀਂ ਦਿੱਤਾ। ਪਰ ਲੋਕ ਪਤਾ ਨਹੀਂ ਸਾਨੂੰ ਕਿਉਂ ਕਿਉਂ ਬੁਰੀ ਅੱਖ ਨਾਲ ਦੇਖਦੇ ਨੇ। ਪਰ ਇੱਕ ਮੈਂ ਦੱਸਦਾ ਬਾਈ, ਜਿੱਦੇ ਇਹ ਖੜ ਗਈਆਂ ਨਾ, ਬਹੁਤ ਬੁਰਾ ਹਾਲ ਹੋਊਗਾ, ਬਹੁਤ ਬੁਰਾ ਹਾਲ ਹੋਊਗਾ। ਜਿਵੇਂ ਚੰਨ ਚੰਨ ਹਨੇਰੀ ਰਾਤ 'ਚ ਰੱਬ ਲਸ਼ਕਦਾ ਹੁੰਦਾ ਨਾ ਹਲਕਿਆ ਹੋਇਆ ਕੁੱਤੇ ਨੂੰ, ਫਿਰ ਉਹਨੂੰ ਬੜਾ ਡਰ ਲੱਗਦਾ। ਰੱਬ ਜਦੋਂ ਖਾਏ ਦਾ ਹਲਕਿਆ ਹੋਇਆ ਕੁੱਤਾ ਇੱਧਰ ਭੱਜਦਾ ਕਿਤੇ ਇੱਧਰ ਭੱਜਦਾ, ਫਿਰ ਉਹਦੀ ਕੋਈ ਪੇਸ਼ ਨਹੀਂ ਚੱਲਦੀ। ਫਿਰ ਏਦਾਂ ਕਰਿਆ ਕਰੂੰਗੇ ਬਾਈ। ਤੇ ਜਦੋਂ ਡਾਕਟਰ ਕਹਿੰਦਾ ਨਾ ਜਾ ਕੇ ਇਹਨੂੰ ਐਂ ਕਰੋ ਜੀ, ਤੇ ਇਹਨੂੰ ਬੁਖਾਰ ਹੈ ਤੇ ਇਹਨੂੰ ਰੋਟੀ ਤਾਂ ਦੇਣੀ ਨਹੀਂ, ਇਹਨੂੰ ਇੱਕ ਤਾਂ ਮਸੰਬੀ ਦਾ ਜੂਸ ਦਿਓ ਜੀ, ਤੇ ਇੱਕ ਇਹਨੂੰ ਨਾ ਜੀ ਪਪੀਤਾ ਦਿਓ, ਵੱਧੋ ਵੱਧ ਪਪੀਤਾ ਦਿਓ। ਪਪੀਤਾ ਐਂ ਐਂ ਦੇਖਿਆ ਵੀ ਪਪੀਤਾ ਕਿੰਨੇ ਤੋਂ ਕਿੰਨੇ ਸੌ ਕਿਲੋਮੀਟਰ ਤੋਂ ਆਉਂਦਾ।
ਇਹ ਦੇਖਿਆ ਕਿਸੇ ਨੇ? ਗੂਗਲ ਤੇ ਕੱਢ ਕੇ ਦੇਖ ਲਿਓ ਕਿੰਨੇ ਕਿਲੋਮੀਟਰ ਪੈਂਦਾ। ਮੈਂ ਤਾਂ ਅਨਪੜ੍ਹ ਬੰਦਾ, ਕਦੇ ਨਹੀਂ ਚੱਲ ਇੰਨਾ ਹਿਸਾਬ ਲਾਇਆ ਹੋਣਾ ਵੀ ਕਿੰਨਾ ਪੈਂਦਾ, ਪਤਾ ਤਾਂ ਹੈਗਾ, ਪਰ ਤੂੰ ਗੂਗਲ ਤੇ ਕੱਢ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂ ਕਿੰਨੇ ਕਿਲੋਮੀਟਰ ਪੈਂਦਾ, ਕਿੰਨੇ ਟੋਲ ਪੈਂਦੇ ਨੇ, ਕਿੰਨੇ ਘਾਟ ਪੈਂਦੇ ਨੇ। ਤੇ ਉਹਨੂੰ ਫਿਰ ਪਤਾ ਕੀ ਕਹਿੰਦੇ ਨੇ ਲੋਕ, ਫੇਰ ਕੀ ਹੋ ਗਿਆ, ਕੰਮ ਹੈ ਤੁਹਾਡਾ, ਕਿੱਤਾ ਹੈ ਤੁਹਾਡਾ, ਕਿੱਤਾ ਤਾਂ ਹੈਗਾ, ਕਿੱਤਾ ਕਰਦੇ ਵਾਲੇ ਨੂੰ ਨਾ ਮਾੜਾ ਮੋਟਾ ਇੱਜ਼ਤ ਕਰਿਆ ਕਰੋ। ਫੇਰ ਸਾਡੇ ਫੇਰ ਸਾਨੂੰ ਕੀ ਕਰਦਾ ਕੋਈ ਕਾਰ ਵਾਲਾ ਆਇਆ, ਹੁਣ ਸਸਤੀਆਂ ਹੋ ਗਈਆਂ, ਲੈ ਕੇ ਇੱਕ ਲੱਖ ਪੱਚੀ ਹਜ਼ਾਰ ਦੀ, ਉਹ ਉਹ ਮੂਹਰੇ ਕੱਢ ਕੇ ਐ ਕੱਟ ਮਾਰਦਾ, ਕੱਟ ਮਾਰ ਕੇ ਦਿਖਾਉਂਦਾ, ਅੱਖਾਂ ਕੱਢਦਾ ਵੀ ਤੂੰ ਮੈਨੂੰ ਸਾਈਡ ਨਹੀਂ ਦਿੱਤੀ। ਤੇ ਅੱਗੇ ਜਾ ਕੇ ਕਿੱਥੇ ਖੜਦਾ, ਮੈਂ ਆ ਬਣਾਈ ਕਰਾਂ ਇੱਕ ਗਲਾਸ, ਮੈਂ ਮਸੰਬੀ ਦਾ ਜੂਸ ਬਣਾਈ ਇੱਕ ਗਲਾਸ। ਉਹ ਮਸੰਬੀ ਦਾ ਜਿਹੜਾ ਜੂਸ ਪੀਣਾ ਨਾ ਮਿਲਿਆ, ਉਹ ਟਰੱਕ ਵਾਲੇ ਹੀ ਲੈ ਕੇ ਆਇਆ। ਠੀਕ ਹੈ, ਮਾੜਾ ਜਿਹਾ ਇਹਨਾਂ ਚੀਜ਼ਾਂ ਨੂੰ ਨਾ ਮੇਰਾ ਵੀਰ ਬਣ ਕੇ ਸਮਝ ਜਿਆ ਕਰੋ, ਠੀਕ ਹੈ, ਸਮਝ ਜਿਆ ਕਰੋ ਇਹ ਗੱਲਾਂ ਨੂੰ, ਮਾੜਾ ਮੋਟਾ ਖਿਆਲ ਰੱਖ ਲਿਆ ਕਰੋ ਭਰਾ ਮੇਰੇ, ਠੀਕ ਹੈ। ਜੀ ਨਹੀਂ ਕਰਦਾ ਇਹ ਜਿਹੀ ਵੀਡੀਓ ਪਾਉਣ ਨੂੰ, ਪਰ ਜਦੋਂ ਮਨ ਦੁਖੀ ਹੁੰਦਾ ਨਾ ਉਦੋਂ ਪਾਉਣੀ ਪੈ ਜਾਂਦੀ ਹੈ। ਪਰਸੋਂ ਰੋਟੀ ਖਾਧੀ ਸੀ, ਕੱਲ ਭਰਦੇ ਨੂੰ ਸਾਰਾ ਦਿਨ ਲੰਘ ਗਿਆ, ਦਸ ਗੱਟੇ ਉੱਥੋਂ ਪਾ ਲਾ, ਪੰਦਰਾਂ ਗੱਟੇ ਉੱਥੋਂ ਪਾ ਲਾ, ਤੇ ਪੂਰੀ ਰਾਤ ਲੰਘ ਗਈ। ਬਰਨਾਲੇ ਵਾਲਾ ਨਾ ਨਿਕਲਿਆ ਵੇ, ਮਾਨਸਾ ਵਾਲਾ ਨਾ ਨਿਕਲਿਆ ਵੇ, ਸਰਸੇ ਵਾਲਾ ਨਾ ਨਿਕਲਿਆ ਵੇ। ਸੈਲਰ ਚ ਆਇਆ ਬਾਈ, ਹੁਣ ਹਾਲ ਤੱਕ ਰੋਟੀ ਖਾਧੀ ਨਹੀਂ ਆ, ਹੁਣ ਆਥਣੇ ਖਾਵਾਂਗੇ ਬਾਈ। ਉਹ ਵੀ ਖੋਖੇ ਤੇ ਖੋਖਾ ਖੋਖੇ ਵਾਲਾ ਚਾਹ ਬਣਾਉਣ ਵਾਲਾ, ਉਹਨੂੰ ਕਹਾਂਗੇ ਵੀ ਭਰਾ ਮੇਰਿਆ ਚਾਰ ਪ੍ਰਸ਼ਾਦੇ ਲਿਆ ਦੇ। ਅਗਲਾ ਕਹਿੰਦਾ ਵੀਰੇ ਘਰੋਂ ਆਉਣਗੇ ਬਾਈ, ਜਿਹੇ ਜਿਹੇ ਬਣੇ ਕੋਈ ਗੱਲ ਨਹੀਂ, ਸੱਤ ਬਚਨਾ, ਧੰਨਵਾਦ ਕਰਦੇ ਤੇਰਾ ਜਿਹੜਾ ਤੂੰ ਪੇਟ ਭਰ ਦੇਗਾ ਨਾ, ਪੈਸੇ ਵੀ ਦੇਣੀ ਹੈ, ਕੋਈ ਚੱਕਰ ਨਾ। ਕੋਈ ਇੱਥੇ ਚਾਹ ਵਾਲਾ ਹੁੰਦਾ ਹੈ, ਖੇਤਾਂ 'ਚ ਸੈਲਰ ਹੁੰਦਾ ਹੈ, ਅਗਲਾ ਕਹਿੰਦਾ ਕੋਈ ਗੱਲ ਨਹੀਂ ਬਾਈ, ਜਾ ਕੇ ਗੱਡੀ 'ਚ ਬਹਿ ਜਾ, ਜਦੋਂ ਖਾਲੀ ਕਰਾਂਗੇ ਤੈਨੂੰ ਦੱਸ ਦਿਆਂਗੇ।
ਬਾਈ ਪਾਣੀ ਪੀਣਾ ਦੀ ਠੰਡਾ। ਵੱਡੇ ਵੀਰੇ, ਸਾਡੇ ਤਾਂ ਅੰਦਰ ਕੈਂਪਰ ਆਉਂਦਾ ਫਿਰ ਇੱਥੇ, ਵੈਸੇ ਊਂ ਪੀ ਲਓ ਬਾਹਰੋਂ ਤੇ ਐਂ ਵੈਸੇ ਪੀਣ ਨਹੀਂ ਦਿੰਦੇ ਸੀ। ਆ ਆਹ ਕੁਛ ਮਿਲਦਾ, ਸੁਣਨ ਨੂੰ ਮਿਲਦਾ। ਤੇ ਬਾਈ ਬਣ ਕੇ ਨਾ ਸਾਰਿਆਂ ਨੂੰ, ਵਿੱਚੇ ਕਾਰਾਂ ਵਾਲਿਆਂ ਨੂੰ, ਵਿੱਚੇ ਬੱਸਾਂ ਵਾਲਿਆਂ ਨੂੰ, ਬਾਈ ਬਣ ਕੇ ਨਾ, ਜਿਹੜਾ ਤੁਸੀਂ ਹੁਣ ਅੱਡਿਆਂ 'ਚੋਂ ਪੰਜ ਚਾਰ ਮਿੰਟ ਟਾਈਮ ਖਾਂਦੇ ਹੋ। ਹੁਣ ਕਈਆਂ ਨੂੰ ਮੇਰੀ ਗੱਲ ਇਹ ਵਿਆਹ ਵਾਂਗੂ ਲੱਗੂਗੀ, ਮਿਰਚਾਂ ਵਾਂਗੂ ਲੱਗੂ ਮੇਰੀ ਗੱਲ ਇਹ, ਵੀ ਜਿਹੜਾ ਤੁਸੀਂ ਪੰਜ ਸੱਤ ਮਿੰਟ ਖਾਂਦੇ ਹੋ ਨਾ ਬੱਸ ਸਟੈਂਡ 'ਚੋਂ ਬਾਈ ਬਣ ਕੇ, ਆ ਜਿੰਨਾ ਚਿਰ ਜੀਰੀ ਦਾ ਸਾਡਾ ਸੀਜ਼ਨ ਹੁੰਦਾ। ਕਿਉਂ ਜੀਰੀ ਦਾ ਸੀਜ਼ਨ ਵੀ ਬਾਈ ਕਾਹਦਾ ਰਹਿ ਗਿਆ ਐਤਕੀ ਤਾਂ? ਐਤਕੀ ਸਾਡਾ ਵੀ ਕੁਛ ਨਹੀਂ। ਜੇ ਤੁਸੀਂ ਕਹਿੰਦੇ ਸਾਨੂੰ ਸਵਾਰੀ ਨਹੀਂ ਨਾ ਮਿਲਦੀ, ਸਾਡੀ ਰੋਡਵੇਜ ਬੱਸਾਂ ਖਾ ਗਈਆਂ, ਸਾਡੇ ਕੋਲੇ ਵੀ ਕੁਝ ਨਹੀਂ। ਸਾਡੇ ਵੀ ਐਤਕੀ ਉਧਰ ਜਿੱਧਰੋਂ ਜੀਰੀ ਆਉਣੀ ਹੁੰਦੀ ਹੈ, ਸਾਰੀ ਉਧਰ ਜੀਰੀ ਮਰ ਗਈ। ਠੀਕ ਹੈ, ਜਿਹੜਾ ਇੱਕ ਸੌ ਦਸ ਪੰਦਰਾਂ ਰੁਪਏ ਵੀਹ ਰੁਪਏ ਰੇਟ ਆਉਂਦਾ ਸੀ ਬਾਈ, ਪਚਾਸੀ ਰੁਪਏ ਆ ਰਿਹਾ। ਤੇ ਜਦੋਂ ਜਾ ਕੇ ਪਰਚੀਆਂ ਫੜਾਵਾਂਗੇ ਨਾ, ਚੱਲ ਕੇਰਾਂ ਦਾ ਉਹ ਵੀ ਕਹੂ ਵੀ ਜਾ ਜੱਲੇ ਚਾਹ ਕਹਿ ਕੇ ਆ ਯਾਰ। ਚੱਲ ਹੁੰਦਾ ਹੀ ਆ ਬੰਦੇ ਨੂੰ ਵੀ ਯਾਰ ਗੱਡੀ ਆਈ ਹੈਗੀ, ਚਾਹੇ ਚੱਲ ਪਹੁੰਚਾਲ ਜਾ ਕੇ ਫੜਾਤੀਆਂ, ਚਾਹੇ ਮੰਨ ਲਾ ਨਗਦ ਜਾ ਕੇ ਫੜਾਤੇ, ਚਾਹੇ ਖਾਤੇ 'ਚ ਪੈ ਗਏ, ਹੁੰਦਾ ਤਾਂ ਹੈਗੀ ਆ ਬੰਦੇ ਨੂੰ, ਮਾਨ ਤਾਂ ਹੁੰਦਾ ਹੀ ਆ ਵੀ ਚੱਲ ਗੱਡੀ ਗੇੜਾ ਲਾ ਕੇ ਆਈ ਹੈ। ਪਰ ਉਹ ਜਦੋਂ ਐਡੇ ਕਿਤੇ ਛਿੱਤਰ ਜੇ ਤੇ ਆ ਦੋ ਮਿੰਟ ਐਂ ਕਰਦਾ ਨਾ, ਮੁੜ ਕੇ ਚਾਹ ਦਾ ਕੱਪ ਕਾਊਂਟਰ ਦੀ ਠੰਡਾ ਹੋ ਜਾਂਦਾ, ਪੀਣ ਨੂੰ ਜੀ ਨਹੀਂ ਕਰਦਾ। ਕਿਉਂ? ਪੰਪ ਵਾਲੇ ਦੇ ਪੂਰੇ ਵੀ ਨਹੀਂ ਹੋਏ, ਦੁਬਾਰੇ ਟੈਂਕੀ ਭਰਾਉਣ ਨੂੰ ਫੇਰ ਤਿਆਰ ਹਾਂ। ਸੋਚਣ ਸਮਝਣ ਵਾਲੀਆਂ ਗੱਲਾਂ ਨੇ ਭਰਾ ਮੇਰਿਓ, ਮਾੜਾ ਮੋਟਾ ਸਮਝਿਆ ਕਰੋ। ਸਾਡੇ ਤੇ ਤਾਂ ਦੂਜੇ ਲੋਟ ਆਰਾ ਟਿਕਿਆ ਹੋਇਆ ਹੈ, ਪੁੱਠੇ ਦੰਦਿਆਂ ਵਾਲਾ। ਇੱਕ ਦੇ ਤਾਂ ਇੱਕ ਪਾਸੇ ਹੁੰਦੇ ਨੇ, ਸਾਡੇ ਸਾਨੂੰ ਤਾਂ ਐਂ ਨੂੰ ਜਾਂਦਾ ਵੀ ਵੜਦਾ, ਐਂ ਨੂੰ ਜਾਂਦਾ ਵੀ ਵੜਦਾ। ਬਖਸ਼ੋ ਮੇਰਾ ਭਰਾ ਬਣ ਕੇ ਸਾਰਿਆਂ ਨੂੰ, ਧੰਨਵਾਦ। ਕੋਈ ਗਲਤੀ ਫਲਤੀ ਹੋ ਗਈ ਹੋਵੇ ਭਰਾ ਵੀਡੀਓ 'ਚ, ਕਿਸੇ ਨੂੰ ਬੁਰਾ ਭਲਾ ਬੋਲਿਆ ਗਿਆ ਹੋਵੇ ਨਾ, ਬੋਲਿਆ ਜਾਂਦਾ ਜਦੋਂ ਬੰਦਾ ਦੁਖੀ ਹੁੰਦਾ ਨਾ, ਫਿਰ ਤੁਸੀਂ ਕਹੋਗੇ ਬਾਬਾ ਤੂੰ ਕਾਹਦੇ ਨਾਲ ਦੁਖੀ ਹੈ। ਚਲੋ ਜਿਹੜੇ ਹੈਗੇ ਨੇ ਉਹ ਤਾਂ ਸਮਝ ਗਏ ਹੋਣਗੇ ਮੇਰੀ ਵੀਡੀਓ ਸੁਣ ਕੇ। ਚਲੋ ਲਾਇਕ ਕਮੈਂਟ ਸ਼ੇਅਰ ਕਰਿਓ ਭਰਾਓ ਮੇਰਿਓ, ਠੀਕ ਹੈ, ਧੰਨਵਾਦ।